ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੰਤ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਦੇ ਸੰਤ ਬਾਬਾ ਬਲਵੀਰ ਸਿੰਘ ਜੀ ਰਣੀਏ ਵਾਲਿਆਂ ਦਾ ਜਿਹੜਾ ਬਰਸੀ ਸਮਾਗਮ ਚੱਲ ਰਿਹਾ badhni kalan, ਪੰਦਰਾਂ ਸਤੰਬਰ ਤੋਂ ਸ਼ੁਰੂ ਹੋਇਆ ਵਾ ਤੇ ਉਨੱਤੀ ਸਤੰਬਰ ਨੂੰ ਜਿਹੜੇ ਭੋਗ ਪੈਣਗੇ। ਤੇ ਉਹਦਾ ਅੱਜ ਆਪਾਂ ਜਿਹੜੇ ਦੂਸਰਾ ਬਲੌਗ ਕਹਿ ਸਕਦੇ ਹਾਂ ਜਾਂ ਵੀਡੀਓ ਆਪਣੀ ਹੈਗੀ ਆ ਇਹ। ਤੇ ਅੱਜ ਬਾਈ ਸਤੰਬਰ ਆ ਤੇ ਪਹਿਲਾਂ ਮੈਂ ਉਧਰ ਦੀ ਗਿਆ ਸੀ ਤੇ ਅੱਜ ਮੈਂ ਨਹਿਰ ਦੇ ਉਤਲੇ ਪਾਸੋਂ ਦੀ, ਇੱਧਰ ਕੋਈ ਜਾਂਦਾ ਨਹੀਂ, ਰਾਹ ਵੀ ਖਤਰਨਾਕ ਜਿਹਾ ਹੀ ਆ। ਤੇ ਕਿਉਂਕਿ ਮੈਨੂੰ ਆਏ ਸੀ ਵੀ ਮੈਂ ਬਾਹਰ ਦੀ ਕੋਈ ਉੱਥੇ ਸੰਗਤ ਬਹੁਤ ਹੁੰਦੀ ਆ, ਭੀੜ ਹੋਣ ਕਰਕੇ ਤੇ ਉਹ ਪੂਰਾ ਵਿਊ ਨਹੀਂ ਆਉਂਦਾ, ਤੇ ਵਿਊ ਲੈਣ ਦੀ ਖਾਤਰ ਇੱਧਰ ਦੀ ਆਇਆ। ਵੇਖਦੇ ਆ ਕੀ ਕੀ ਬਣਦਾ ਤੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਤੇ ਰਾਹ ਵੇਖ ਲਓ, ਇੱਥੇ ਰਾਹ ਰੂ ਹੈ ਨਹੀਂ, ਜੰਗਲ ਵਾਲਾ ਕੰਮ ਹੀ ਆ। ਮੈਨੂੰ ਤਾਂ ਲੱਗਦਾ ਪੰਗਾ ਲੈ ਲਿਆ, ਬਾਕੀ ਵੇਖਦੇ ਆ ਕੀ ਬਣਦਾ। ਨਹੀਂ ਵੀ ਗੱਲ ਬਣਦੀ ਦੀਂਦੀ ਨਹੀਂ, ਕਿਉਂਕਿ ਰਾਹ ਅੱਗੇ ਜਮਾਂ ਬੰਦ ਵਾਲਾ ਕੰਮ ਹੀ ਆ। ਦੇਖ ਸਕਦੇ ਆ ਜਮਾਂ ਹੀ ਕੰਮ ਜਿਹੜਾ ਬੰਦ ਆ, ਸੱਪਾਂ ਵਾਲਾ ਕੰਮ ਹੀ ਆ। ਤੇ ਤੇ ਲੈ ਵੀ ਵਾਪਸੀ ਮੁੜ ਆਏ ਆ, ਕਿਉਂਕਿ ਰਾਹ ਹੈਗਾ ਖਤਰਨਾਕ ਜਿਹੀ, ਜਮਾਂ ਹੀ ਬੰਦ ਹੋਇਆ ਪਿਆ ਅੱਗੋਂ ਤਾਂ। ਤੇ ਇੱਥੇ ਵੀ ਮਾੜਾ ਮੋਟਾ ਵਹੀ ਵਗੈਰਾ ਜੀ ਹੈਗੀ ਆ, ਮਗਰ ਤਾਂ ਜਮਾਂ ਹੀ ਕੰਮ ਖਤਮ ਆ। ਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਜਿੰਨਾ ਵੀ ਆਪਾਂ ਕਰ ਸਕੇ ਆ, ਕਿਉਂਕਿ ਜਿਹੜੀ ਸੰਗਤ ਆ ਇੱਥੇ ਨਹੀਂ ਆ ਸਕੀ ਬਰਸੀ ਤੇ, ਉਹ ਚਾਹੁੰਦੀ ਆ ਦਰਸ਼ਨ ਕਰਨੇ, ਤੇ ਜਾਂ ਜਿਹੜੇ ਬਾਹਰ ਭਰਾ ਬੈਠੇ ਆ ਉਹ ਵੀ ਜਿਹੜੇ ਦਰਸ਼ਨ ਕਰਨਾ ਚਾਹੁੰਦੇ ਆ, ਤੇ ਕੋਈ ਆਪਦਾ ਕਰਦੇ ਰਹਿੰਦੇ ਆ ਫਨੀ ਵੀਡੀਓ ਪਾਲੀਆਂ ਜਾਂ ਹੋਰ ਉਵੇਂ ਹੀ ਜਿਹੜਾ ਜਦੋਂ ਮੌਕਾ ਮਿਲਦਾ ਕੋਈ ਪਿੰਡ ਦੀ ਅਪਡੇਟ ਆ ਜਾਂ ਕੋਈ ਚੰਗਾ ਸਮਾਗਮ ਆ, ਕੋਈ ਗੱਲਬਾਤ ਆ, ਉਹ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੇ ਲੈ ਵੀ ਇੱਥੇ ਆ ਕੇ ਮੈਦਾਨ ਜਮਾਂ ਖੁੱਲ੍ਹ ਜਾਂਦਾ, ਇੱਥੋਂ ਦਾ ਵੀ ਨਜ਼ਾਰਾ ਵੇਖਣ ਵਾਲਾ। ਇੱਥੇ ਤਾਂ ਆਈ ਆ ਕੰਮ ਐਂ ਜੇ ਹੁੰਦਾ ਨਾ ਕਿਤੇ ਉੱਧਰੋਂ ਵੀ ਐਦਾਂ ਹੀ ਹੁੰਦਾ, ਫਿਰ ਆਪਾਂ ਵਿਊ ਲੈ ਆਉਣਾ ਸੀ। ਆਉਣਾ ਬੜਾ ਘੈਂਟ ਸੀ ਇੱਦਾਂ ਬਾਹਰੋਂ ਨਹਿਰ ਤੋਂ ਖੜ੍ਹ ਕੇ ਨਹਿਰ ਵੀ ਵਿੱਚ ਆਉਣੀ ਸੀ। ਤੇ ਚਲੋ ਜੋ ਬਾਬੇ ਨੂੰ ਮਨਜ਼ੂਰ। ਸਾਹਮਣੇ ਜਿਹੜੀ ਸੰਗਤ ਗਊਸ਼ਾਲਾ ਨੂੰ ਆ ਰਹੀ ਆ ਤੇ ਕੁਛ ਜਾ ਰਹੀ ਆ, ਮੱਝਾਂ ਨਵਾ ਰਹੇ ਆ, ਇੱਥੇ ਮੱਝਾਂ ਚਰਾਉਣ ਆਉਂਦੇ ਆ ਹਨਾ। ਤੇ ਉਹ ਸਾਹਮਣੇ ਸੰਗਤ ਆ, ਜੇ ਕਿਤੇ ਐਦਾਂ ਹੀ ਡੇਰੇ ਦਾ ਵਿਊ ਮਿਲ ਜਾਂਦਾ ਤੇ ਕਿਆ ਬਾਤ ਸੀ। ਸੋ ਉਧਰ ਦੀ ਰਸਤਾ ਨਾ ਮਿਲਣ ਕਰਕੇ ਇੱਧਰਲੀ ਪਰੜੀ ਆਉਣਾ ਪਿਆ, ਤੇ ਇੱਦਾਂ ਹੀ ਬਣੇ ਰਹੋ ਤੇ, ਤੇ ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਵੱਧ ਤੋਂ ਵੱਧ ਦਰਸ਼ਨ ਕਰਾਉਣ ਦੀ। ਸੰਤ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਆਸ਼ਰਮ badhni kalan ਗਊਸ਼ਾਲਾ ਤੇ ਸੰਤ ਬਾਬਾ ਬਲਵੀਰ ਸਿੰਘ ਜੀ ਰਣੀਏ ਵਾਲਿਆਂ ਦਾ ਜਿਹੜਾ ਇਹ ਬਰਸੀ ਸਮਾਗਮ ਚੱਲ ਰਿਹਾ, ਸੋ ਆਪਾਂ ਦਰਸ਼ਨ ਕਰਾਂਗੇ। ਇੱਦਾਂ ਹੀ ਬਣੇ ਰਹੋ ਵੀਡੀਓ ਦੇ ਵਿੱਚ। ਆ ਗਏ ਹੁਣ ਪੁਲ ਤੇ, ਤੇ ਪੁਲ ਦੇ ਹੇਠਾਂ ਦੀ ਜਾਵਾਂਗੇ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਪੁਲ ਦੇ ਉੱਪਰ ਵੀ ਜਾ ਕੇ ਵੇਖਦੇ ਹਾਂ ਕਿੱਦਾਂ ਦਾ ਵਿਊ ਆਉਂਦਾ।
ਲਓ ਜੀ, ਕਰੋ ਫਿਰ ਦਰਸ਼ਨ, ਕਿੰਨਾ ਖੂਬਸੂਰਤ ਕੁਦਰਤੀ ਨਜ਼ਾਰਾ। ਨਹਿਰ ਦੇਖੋ ਤੇ ਨਹਿਰ ਦੀ ਪਰੜੀ ਦੇ ਲੱਗੇ ਨਾਲ ਦਰਖਤ ਤੇ ਪਰੜੀ ਦੇ ਉੱਤੇ ਜਿਹੜੀ ਸੰਗਤ ਸੰਤ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ ਉਹਨਾਂ ਦੇ ਆਸ਼ਰਮ ਜਾ ਰਹੀ ਆ। ਦੇਖੋ ਕਿੰਨਾ ਸੋਹਣਾ ਖੂਬਸੂਰਤ ਨਜ਼ਾਰਾ ਇਹ। ਸੋ ਇੱਦਾਂ ਹੀ ਸਾਨੂੰ ਆਪਣੇ ਵਾਤਾਵਰਨ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਕਿਉਂਕਿ ਗੁਰੂ ਸਾਹਿਬ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਤੇ ਦੇਖੋ ਇੱਧਰੋਂ ਬਾਹਰਲੇ ਪਾਸੋਂ ਸ਼ੋਟ ਲਿਆ ਸੀ ਅਤੇ ਗੱਡੀਆਂ ਦੀ ਲਾਈਨ ਵੇਖੋ ਕਿੱਥੋਂ ਤੱਕ ਖੜ੍ਹੀ ਆ। ਉਹ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਆ ਅਤੇ ਉਰਾਂ ਤੁਸੀਂ ਦੇਖ ਸਕਦੇ ਆ ਗੱਡੀਆਂ ਪਾਰਕ 'ਚ ਲੱਗੀਆਂ ਹੋਈਆਂ। ਅਤੇ ਆਓ ਸਾਹਮਣੇ ਆ ਗਿਆ ਜੀ S M M B memorial school. ਅਤੇ ਉਸ ਤੋਂ ਅੱਗੇ ਸੰਤ ਬਾਬਾ ਮਹੇਸ਼ ਮੁਨੀ ਜੀ ਉਹਨਾਂ ਦਾ ਸਥਾਨ ਬਣਿਆ ਹੋਇਆ ਜਿੱਥੇ ਸਰੂਪ ਲੱਗਿਆ। ਅਤੇ ਇੱਧਰ ਫਿਰ ਗੱਡੀਆਂ ਖੜ੍ਹੀਆਂ, ਮੇਲੇ ਦੀ ਤਰ੍ਹਾਂ ਲੱਗਿਆ ਹੋਇਆ, ਚੰਡੋਲ ਲੱਗੇ ਹੋਏ ਆ। ਅਤੇ ਉਹ ਜਦੋਂ ਉੱਧਰੋਂ ਨਹਿਰ ਦੀ ਪਰੜੀ ਆਉਂਦੇ ਆ ਤਾਂ ਇੱਧਰ ਸਾਹਮਣੇ ਜਿਹੜੇ ਗੱਡੀਆਂ ਮੋਟਰਸਾਈਕਲ ਵਗੈਰਾ ਲਾਏ ਹੁੰਦੇ ਆ, ਉਹ ਇੱਧਰ ਦੇਖ ਸਕਦੇ ਆ। ਅਤੇ ਉਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ ਅਤੇ ਪਹਿਲਾਂ ਕਰਾਵਾਂਗੇ ਜੀ ਜੋੜੇ ਜਮ੍ਹਾਂ। ਸੋ ਦੂਰੋਂ ਦੂਰੋਂ ਸੰਗਤ ਆਉਂਦੀ ਆ ਅਤੇ ਇੱਥੇ ਸੇਵਾ ਵੀ ਕਰਦੀ ਆ। ਦੌਧਰ ਤੋਂ, ਰਣੀਏ ਤੋਂ, ਹੋਰ ਵੀ ਨੇੜੇ ਤੇੜੇ ਦੇ ਦੂਰ ਦੇ ਪਿੰਡ ਸ਼ਹਿਰਾਂ ਤੋਂ ਆਉਂਦੀ ਆ ਅਤੇ ਜੋੜਿਆਂ ਦੀ ਸੇਵਾ, ਲੰਗਰ ਦੀ ਸੇਵਾ, ਹਰ ਤਰ੍ਹਾਂ ਦੀ ਜਿਹੜੀ ਇੱਥੇ ਸੇਵਾ ਕਰਦੀ ਹੈ ਸੰਗਤ। ਬਹੁਤ ਹੀ ਵੱਡਾ ਜਿਹੜਾ ਇਹ ਜੱਗ ਹੁੰਦਾ। ਇਹ ਸਾਹਮਣੇ ਜੋੜਾ ਘਰ ਵੇਖ ਸਕਦੇ ਆ, ਇੱਥੇ ਜਿਹੜੇ ਜੋੜੇ ਜਮ੍ਹਾਂ ਕਰਾਏ ਜਾਂਦੇ ਆ। ਅਤੇ ਗਊਸ਼ਾਲਾ ਦੇ ਅੱਗੇ ਜੋ ਹੈ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਭੋਲੇ ਸ਼ੰਕਰ ਦਾ ਮੰਦਿਰ ਬਣਿਆ ਵਾ, ਇੱਥੇ ਸ਼ਿਵਲਿੰਗ ਲੱਗਿਆ ਹੋਇਆ। ਅਤੇ ਹੁਣ ਆਪਾਂ ਅੱਗੇ ਜਾ ਕੇ ਜਿਹੜਾ ਸਾਈਕਲ ਜਮ੍ਹਾਂ ਕਰਾਵਾਂਗੇ ਅਤੇ ਮੋਟਰਸਾਈਕਲ ਵਗੈਰਾ ਜਾਂ ਸਾਈਕਲ ਹੁਣ ਅੱਗੇ ਵੀ ਜਮ੍ਹਾਂ ਕਰਾਉਂਦੇ, ਕਿਉਂਕਿ ਪਿੱਛੇ ਵੀ ਪਾਰਕਿੰਗ ਤਾਂ ਹੈ, ਸੰਗਤ ਬਹੁਤ ਜ਼ਿਆਦਾ ਹੋਣ ਕਾਰਨ ਕਈ ਥਾਂ ਪਾਰਕਿੰਗ ਬਣੀ ਵੀ ਆ ਅਤੇ ਮੋਟਰਸਾਈਕਲ ਜਾਂ ਸਾਈਕਲ ਵਗੈਰਾ ਉਹ ਹੁਣ ਅੱਗੇ ਜਮ੍ਹਾਂ ਕਰਾਉਂਦੇ ਆ ਅਤੇ ਉਹ ਤੋਂ ਬਾਅਦ ਆਪਾਂ ਵਾਪਸ ਆਵਾਂਗੇ। ਦੇਖ ਸਕਦੇ ਹਾਂ ਇੱਕ ਮੇਲੇ ਵਾਲਾ ਵਿਊ ਬਣਿਆ ਹੋਇਆ, ਬੱਚੇ ਆ ਜਿਹੜੇ ਉਹ ਇੱਥੇ ਆਪਣਾ ਝੂਟੇ ਝਾਟੇ ਲੈ ਰਹੇ ਆ। ਸੰਗਤ ਮੱਥਾ ਟੇਕ ਕੇ ਕੁਛ ਆ ਰਹੀ ਆ, ਕੁਛ ਜਾ ਰਹੀ ਆ, ਦੁਕਾਨਾਂ ਲੱਗੀਆਂ ਹੋਈਆਂ ਅਤੇ ਬਹੁਤ ਹੀ ਜਿਹੜਾ ਸੋਹਣਾ ਮਾਹੌਲ ਆ। ਵੇਖੋ ਇੱਧਰ ਸੋ ਇੱਦਾਂ ਬੱਚੇ ਮਸਤੀ ਕਰਦੇ ਵੇਖ ਸਕਦੇ ਆ ਆਪਦੀ ਵੀ ਤਰ੍ਹਾਂ ਤਰ੍ਹਾਂ ਦੇ ਝੂਲੇ ਲੱਗੇ ਹੋਏ ਆ। ਅਤੇ ਇੱਧਰ ਗਊਆਂ ਦੇਖ ਸਕਦੇ ਹੋ ਤੁਸੀਂ ਅਤੇ ਗਊਸ਼ਾਲਾ ਦੇ ਵਿੱਚ। ਸੋ ਉਹ ਜੋੜਾ ਘਰ ਆ ਗਿਆ ਜੀ, ਉਹ ਸਾਹਮਣੇ ਮੇਨ ਗੇਟ ਆ ਗਿਆ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਮੇਨ ਗੇਟ ਆ ਅਤੇ ਤੁਹਾਨੂੰ ਪਹਿਲਾਂ ਬਾਹਰੋਂ ਦਿਖਾਉਂਦੇ ਹਾਂ ਇੱਧਰੋਂ। ਲਓ ਜੀ, ਹੁਣ ਆਪਾਂ ਇੱਧਰ ਚੱਲੇ ਹਾਂ। ਇੱਧਰ ਚਾਹ ਅਤੇ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ ਅਤੇ ਇੱਧਰ ਪਕੌੜੇ ਕੱਢੀ ਜਾ ਰਹੇ ਆ ਸੇਵਾਦਾਰ। ਸੋ ਬਹੁਤ ਹੀ ਜਿਹੜਾ ਇੱਥੇ ਦਸ ਪੰਦਰਾਂ ਦਿਨ ਇਹ ਜੱਗ ਚੱਲਦਾ, ਸੰਗਤ ਦੀ ਸੇਵਾ ਵਾ। ਅਤੇ ਇੱਧਰ ਚਾਹ ਅਤੇ ਪਕੌੜਿਆਂ ਦਾ ਲੰਗਰ ਵਰਤਾਇਆ ਜਾ ਰਿਹਾ। ਸੋ ਗੁਰੂ ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ, ਕਰੇ ਕਰਾਵੇ ਆਪੇ ਆਪ। ਅਤੇ ਹੁਣ ਆਪਾਂ ਉੱਧਰ ਮੱਥਾ ਟੇਕ ਲਿਆ ਅਤੇ ਹੁਣ ਆਪਾਂ ਚੱਲਦੇ ਜੀ ਦਰਬਾਰ ਸਾਹਿਬ। ਇੱਧਰਲਾ ਜਿਹੜਾ ਰਸਤਾ ਏ ਦਰਬਾਰ ਸਾਹਿਬ ਜਾਂਦਾ ਸਾਹਮਣੇ, ਉਹ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਉੱਥੇ ਆਪਾਂ ਨਮਸਕਾਰ ਕਰਕੇ ਦੇਖੋ ਜੀ ਕਿੰਨਾ ਸੋਹਣਾ ਨਜ਼ਾਰਾ, ਨੀਲੇ ਨੀਲਾ ਅਸਮਾਨ ਅਤੇ ਉੱਪਰ ਬੱਦਲ। ਸੋ ਲਓ ਜੀ, ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਆਪਾਂ ਤੇ ਲਓ ਜੀ ਆ ਗਏ ਵਾਪਸ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਜਿਹੜਾ ਲੰਗਰ ਹਾਲ ਆ ਬਹੁਤ ਵੱਡਾ, ਇੱਥੇ ਸੰਗਤ ਪ੍ਰਸ਼ਾਦਾ ਪਾਣੀ ਛਕਦੀ ਆ। ਅਤੇ ਉਹ ਸਾਹਮਣੇ ਉੱਥੋਂ ਬਰਤਨ ਲੈ ਕੇ ਆਪਾਂ ਪ੍ਰਸ਼ਾਦਾ ਛਕਾਂਗੇ। ਦੇਖੋ ਜੀ ਲੰਗਰ ਹਾਲ। ਅਤੇ ਪ੍ਰਸ਼ਾਦਾ ਪਾਣੀ ਛਕ ਕੇ ਅਤੇ ਆਪਾਂ ਚੱਲੇ ਹਾਂ ਵਾਪਸ ਜੀ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਦੂਰੋਂ ਦੂਰੋਂ ਸੰਤ ਮਹਾਤਮਾ ਇੱਥੇ ਸੰਤਾਂ ਦੀ ਬਰਸੀ 'ਤੇ ਆਉਂਦੇ ਆ। ਸੰਤ ਹਰਿਦੁਆਰ ਤੋਂ ਵੀ ਆਉਂਦੇ ਆ, ਹੋਰ ਵੀ ਬਹੁਤ ਦੂਰੋਂ ਦੂਰੋਂ ਜਿਹੜੇ ਸੰਤ ਮਹਾਂਪੁਰਸ਼ ਇਸ ਸਮਾਗਮ 'ਤੇ ਪਹੁੰਚਦੇ ਆ। ਅਤੇ ਵਿਊ ਦੇਖੋ ਕਿੰਨਾ ਵਧੀਆ ਕੁਦਰਤੀ ਜਿਹੜਾ ਸੂਰਜ ਗੋਲਡਨ ਹੋਇਆ ਵਾ। ਅਤੇ ਦੇਖੋ ਆਪਾਂ ਆ ਗਏ ਜੋੜਾ ਘਰ ਜੀ, ਅਤੇ ਇੱਥੋਂ ਆਪਾਂ ਜੋੜੇ ਲੈ ਕੇ ਤੇ ਚੱਲੇ ਹਾਂ ਘਰਾਂ ਨੂੰ।
ਸੋ ਹੁਣ ਆਪਾਂ ਚੱਲਦੇ ਹਾਂ ਜੀ ਘਰਾਂ ਨੂੰ ਅਤੇ ਨਾਲ ਦੀ ਨਾਲ ਤੁਹਾਨੂੰ ਰਸਤੇ ਵਿੱਚ ਹੋਰ ਵੀ ਬਹੁਤ ਕੁਛ ਵਿਖਾਵਾਂਗੇ। ਦੇਖੋ ਸੰਗਤ ਜਿਹੜੀ ਦੂਰੋਂ ਨੇੜੋਂ ਦਰਸ਼ਨ ਕਰਨ ਆਉਂਦੀ ਆ। ਸੋ ਕਿੰਨਾ ਸੋਹਣਾ ਜਿਹੜਾ ਇੱਥੋਂ ਦਾ ਵਿਊ ਆ ਵੇਖ ਸਕਦੇ ਆ। ਨਹਿਰ ਦਾ ਕਿਨਾਰਾ ਤੋਂ ਹੀ ਗੱਲ ਵੀ ਦੋਨੇ ਪਾਸੇ ਦਰਖਤ, ਇੱਕ ਕੁਦਰਤੀ ਜਿਹਾ ਮਾਹੌਲ। ਅਤੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਸਾਧੂ ਜੰਗਲ 'ਚ ਮੰਗਲ ਲਾ ਆਉਂਦੇ ਆ, ਅਤੇ ਉਹੀ ਕੰਮ ਹੋਇਆ ਪਿਆ, ਜੰਗਲ 'ਚ ਮੰਗਲ ਲਾਏ ਪਏ ਆ। ਸੋ ਸਾਡੇ ਨਵੇਂ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ 'ਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ, ਸਾਨੂੰ ਸਪੋਰਟ ਕਰਦੇ ਰਿਹਾ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਹੋਰ ਚੰਗੇ ਚੰਗੇ ਵੀਡੀਓ ਲੈ ਕੇ ਆਈਏ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।